ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇਹ ਹੈਗਾ 29 ਤਰੀਕ ਦਾ ਦਿਨ ਆ ਤੇ ਦਿਨ ਹੈਗਾ ਜੀ ਵੀਰਵਾਰ, ਮੇਲੇ ਦਾ ਆਖਰੀ ਦਿਨ। ਤੇ ਆਪਾਂ ਪੰਡਾਲ ਦੇ ਵਿੱਚੋਂ ਉੱਠ ਕੇ ਆ ਗਏ ਸੀਗੇ। ਹੁਣ ਉੱਥੇ ਥੋੜ੍ਹਾ ਜਿਹਾ ਚਿਰ ਆਪਾਂ ਨੇ ਕਵੀਸ਼ਰੀਆਂ ਦੀਆਂ ਸੁਣੇ, ਜਿਹੜੇ ਉਹ ਸ਼ਬਦ ਵਗੈਰਾ ਗਾ ਰਹੇ ਸੀ, ਕਥਾਵਾਂ ਗਾ ਰਹੇ ਸੀ। ਉਸ ਤੋਂ ਬਾਅਦ ਫਿਰ ਆਪਾਂ ਉੱਠ ਕੇ ਆ ਗਏ ਸੀਗੇ ਥੱਲੇ। ਇੱਥੇ 2 ਕੁ ਵੱਜ ਗਏ ਸੀਗੇ। 2 ਕੁ ਵਜੇ ਝੰਡੀ ਤੁਰਨ ਦੀ ਤਿਆਰੀ ਹੋ ਜਾਂਦੀ ਹੈ ਜੀ। ਤੇ ਆਪਾਂ ਨੇ ਇੱਥੇ ਆਪਣੇ ਨਾਲ ਦਿਆਂ ਨੇ ਪੈਸੇ ਬੰਨ੍ਹਣੇ ਸੀਗੇ ਝੰਡੀ ਦੇ, ਤੇ ਉਹ ਝੰਡੀ ਦੇ ਨਾਲ ਪੈਸੇ ਬੰਨ੍ਹਣ ਆਏ ਸੀਗੇ ਤੇ ਨਾਲੇ ਆਪਾਂ ਨੇ ਝੰਡੀ ਨੂੰ ਮੱਥਾ ਟੇਕਣਾ ਸੀਗਾ। ਇੱਥੇ ਅਰਦਾਸ ਹੋ ਰਹੀ ਸੀਗੀ। ਅਰਦਾਸ ਕਰਾਉਣ ਤੋਂ ਬਾਅਦ ਫਿਰ ਝੰਡੀ ਨੂੰ ਲੈ ਕੇ ਨਾ ਗਰਾਊਂਡ ਦੇ ਵਿੱਚ ਜਾਣਾ ਸੀਗਾ ਇਹਨਾਂ ਨੇ, ਪਿੰਡ ਦੇ ਸਰਪੰਚ ਨੇ। ਤੇ ਉੱਥੇ ਫਿਰ ਗਰਾਊਂਡ ਦੇ ਵਿੱਚ ਜਾ ਕੇ ਗੱਭੇ ਲਾ ਦਿੰਦੇ ਨੇ। ਉਸ ਤੋਂ ਬਾਅਦ ਜਿਹੜਾ ਭਲਵਾਨ ਜਿੱਤਦਾ, ਫਿਰ ਉਹਦੀ ਹੁੰਦੀ ਹੈ ਇਹ ਝੰਡੀ, ਜਿਹੜਾ ਝੰਡੀ 'ਤੇ ਘੁਲਦਾ ਭਲਵਾਨ। ਤੇ ਆਪਾਂ ਜੀ ਆਏ ਹੋਏ ਹਾਂ ਹੁਣ ਇੱਥੇ ਮੱਥਾ ਟੇਕਣ। ਇਕੱਠ ਬਹੁਤ ਜ਼ਿਆਦਾ ਸੀਗਾ, ਬਹੁਤ ਭੀੜ ਸੀਗੀ ਤੇ ਧੱਕੇ ਮਾਰ ਰਹੇ ਸੀਗੇ ਸਾਰੇ। ਮਸਾਂ ਲੰਘ ਲੰਘ ਕੇ ਅਸੀਂ ਉਰੇ ਤੱਕ ਪਹੁੰਚੇ ਸੀਗੇ, ਸਾਈਡ 'ਤੇ ਕਰ ਕਰਕੇ ਤਾਂ ਫਿਰ ਆਪਾਂ ਝੰਡੀ ਦੇ ਕੋਲ ਪਹੁੰਚੇ। ਫਿਰ ਝੰਡੀ ਜਦੋਂ ਜੀ ਝੰਡੀ ਤੁਰ ਪਊਗੀ, ਉਸ ਤੋਂ ਬਾਅਦ ਆਪਾਂ ਛਕਾਂਗੇ ਲੰਗਰ ਤੇ ਪ੍ਰਸ਼ਾਦਾ ਪਾਣੀ। ਪ੍ਰਸ਼ਾਦਾ ਛਕਣ ਤੋਂ ਬਾਅਦ ਜੀ ਫਿਰ ਆਪਾਂ ਜਾਵਾਂਗੇ ਦੁਕਾਨਾਂ 'ਤੇ, ਦੁਕਾਨਾਂ 'ਤੇ ਘੁੰਮ ਫਿਰ ਕੇ ਆਵਾਂਗੇ। ਮੈਂ ਦੁਕਾਨਾਂ 'ਤੇ ਗਈ ਸੀਗੀ ਜੀ ਥੋੜ੍ਹਾ ਚਿਰ, ਬਸ ਥੋੜ੍ਹੀਆਂ ਦੁਕਾਨਾਂ 'ਤੇ ਘੁੰਮੀ, ਜਦ ਨੂੰ ਮੈਨੂੰ ਜਦੇ ਫੋਨ ਆ ਗਿਆ ਵੀ ਆ ਜਾ ਘਰ ਨੂੰ, ਰਿਸ਼ਤੇਦਾਰ ਆ ਗਏ। ਤੇ ਫਿਰ ਮੈਂ ਕੁਛ ਨਹੀਂ ਲੈ ਸਕੀ ਹੈਗੀ, ਇੱਕ ਚੱਪਲ ਜਿਹੀ ਲਈ ਸੀਗੀ ਤੇ ਉਹ ਲੈ ਕੇ ਫਿਰ ਸਿੱਧਾ ਘਰ ਨੂੰ ਆ ਗਈ ਸੀਗੀ। ਲਓ ਜੀ, ਹੁਣ ਇੱਥੇ ਝੰਡੀ ਚੱਕ ਕੇ ਤੁਰ ਪਏ। ਫੁੱਲਾਂ ਦੀ ਵਰਖਾ ਕਰ ਰਹੇ ਨੇ ਸਾਰੇ ਜਾਣੇ। ਧੱਕਾ ਤਾਂ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਇਸ ਦਿਨ ਇੰਨੀ ਜ਼ਿਆਦਾ ਭੀੜ ਸੀਗੀ ਨਾ, ਇੱਕ ਮਤਲਬ ਕਿ ਕਿਸੇ ਜਨਾਨੀ ਦੀ ਨਾ ਰਿਸ਼ਤੇਦਾਰਨੀ ਆਈ ਹੋਈ ਸੀਗੀ ਆਪਣੇ ਪਿੰਡ ਦੇ ਵਿੱਚ, ਤੇ ਗਲ ਦੇ ਵਿੱਚੋਂ ਸੋਨੇ ਦੀ ਚੈਨ ਪਤਾ ਨਹੀਂ ਗਿਰੀ ਆ, ਪਤਾ ਨਹੀਂ ਕਿਸੇ ਨੇ ਲਾਹੀ ਆ, ਤੇ ਉਹ ਗੁੰਮ ਗਈ ਸੀਗੀ, ਲੱਭੀ ਨਹੀਂ ਸੀਗੀ। ਉਹ ਰੋ ਰਹੀ ਸੀਗੀ ਇੱਥੇ।
ਬਹੁਤ ਜ਼ਿਆਦਾ ਇਕੱਠ ਸੀਗਾ। ਵੈਸੇ ਗਲਤੀ ਤਾਂ ਭੈਣ ਦੀ ਵੀ ਆ ਨਾ, ਵੀ ਜਦ ਪਤਾ ਵੀ ਆਪਾਂ ਹੈ ਨਾ ਆਪਾਂ ਇੰਨੇ ਇਕੱਠ ਦੇ ਵਿੱਚ ਜਾ ਰਹੇ ਹਾਂ, ਵੀ ਉੱਥੇ ਇਕੱਠ ਹੈ ਨਾ, ਫਿਰ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਪਾ ਕੇ ਨਹੀਂ ਆਉਣੀਆਂ ਚਾਹੀਦੀਆਂ ਹੈ ਨਾ। ਅਤੇ ਬਾਬਾ ਜੀ ਨੇ ਵੀ ਅਨਾਊਂਸਮੈਂਟ ਕਰੀ ਸੀਗੀ ਵੀ ਜੇ ਆਪਾਂ ਗੁਰੂ ਘਰ ਆਉਂਦੇ ਹਾਂ ਹੈ ਨਾ, ਸਿੰਪਲ ਬਣ ਕੇ ਆਓ, ਵੀ ਆਪਾਂ ਸਿਰਫ ਇੱਥੇ ਆਸ਼ੀਰਵਾਦ ਲੈਣ ਆਉਂਦੇ ਹਾਂ ਗੁਰੂ ਜੀ ਦਾ, ਵੀ ਇੰਨਾ ਜ਼ਿਆਦਾ ਹਾਰ ਸ਼ਿੰਗਾਰ ਲਾ ਕੇ ਆਉਣ ਦੀ ਕੋਈ ਲੋੜ ਨਹੀਂ ਹੁੰਦੀ। ਸਿੰਪਲ ਸੂਟ ਪਾ ਕੇ ਸਿੰਪਲ ਤਿਆਰ ਹੋ ਕੇ ਆਇਆ ਕਰੋ। ਅਤੇ ਨਾਲੇ ਜੇ ਕਹਿੰਦੇ ਜੀ ਪਾ ਕੇ ਵੀ ਆਉਂਦੇ ਹੋ, ਉਹਨੇ ਵਾਰ ਵਾਰ ਅਨਾਊਂਸਮੈਂਟ ਕਰੀ ਹੈ ਵੀ ਜੇ ਪਾ ਕੇ ਵੀ ਆਉਂਦੇ ਹੋ ਤਾਂ ਆਪਣੀਆਂ ਚੀਜ਼ਾਂ ਦੀ ਆਪ ਹੈ ਨਾ ਸੰਭਾਲ ਰੱਖਿਆ ਕਰੋ। ਫਿਰ ਇੱਕ ਬਟੂਆ ਵੀ ਕੱਢ ਹੋ ਗਿਆ ਸੀ, ਉਹਦਾ ਵੀ ਅਨਾਊਂਸਮੈਂਟ ਹੋ ਰਹੀ ਸੀਗੀ ਵਾਰ ਵਾਰ। ਅਤੇ ਲਓ ਜੀ, ਹੁਣ ਆਪਾਂ ਆ ਗਏ ਇੱਥੇ ਦੁਕਾਨਾਂ 'ਤੇ। ਪਾਣੀ ਵੀ ਬਹੁਤ ਜ਼ਿਆਦਾ ਖੜ੍ਹਾ ਸੀਗਾ, ਕਿਉਂਕਿ ਜੀ ਸਵੇਰੇ ਮੀਂਹ ਬਹੁਤ ਪਿਆ ਸੀਗਾ। ਫਿਰ ਵੀ ਇੰਨਾ ਮੀਂਹ ਪੈਣ ਦੇ ਬਾਵਜੂਦ ਵੀ ਚਲੋ ਮੇਲਾ ਹੈ ਨਾ ਵਧੀਆ ਹੋ ਗਿਆ। ਵਧੀਆ ਨਹੀਂ ਗੇ। ਦੇਖੋ ਕਿੰਨਾ ਪਾਣੀ ਖੜ੍ਹਾ ਦੁਕਾਨਾਂ ਦੇ ਮੂਹਰੇ। ਇੱਥੇ ਸਾਰੇ ਦੇਖ ਰਹੀਆਂ ਸੀ। ਚੀਨੀ ਜਿਹੀ ਹੁੰਦੀ ਹੈ ਜਿਹੜੀ ਹੈ ਨਾ, ਉਹਦੇ ਭਾਂਡੇ ਸੀਗੇ ਇਹ। ਅਤੇ ਕੱਪ ਵਗੈਰਾ 100 ਰੁਪਏ ਦਾ ਜੋੜਾ ਦੇ ਰਹੇ ਸੀਗੇ ਕੱਪ ਦਾ। ਹਾਲੇ ਮੈਂ ਖਰੀਦਣੇ ਸੀਗੇ ਕੁਛ ਨਾ ਕੁਛ, ਫਿਰ ਹੈ ਨਾ ਅਤੇ ਘਰੇ ਆਉਣ ਕਰਕੇ ਮੇਰੇ ਤੋਂ ਨਹੀਂ ਮੈਂ ਕੁਛ ਖਰੀਦਿਆ ਹੈਗਾ ਐਤਕੀ ਮੇਲੇ 'ਤੇ। ਬਸ ਫਿਰ ਮੁੜ ਕੇ ਦੁਬਾਰਾ ਗਈ ਹੈ ਨਹੀਂ ਗੀ। ਅਤੇ ਫਿਰ ਜੇ ਇੱਕ ਵਾਰ ਘਰੇ ਮੁੜਿਆ ਫਿਰ ਨਹੀਂ ਜਾ ਹੁੰਦਾ ਹੈਗਾ। ਪਹਿਲਾਂ ਜਿਹੜਾ ਜਾਇਆ, ਹੁਣ ਮੈਂ ਹਾਲੇ ਕਹਿੰਦੀ ਸੀਗੀ, ਮੈਂ ਕਿਹਾ ਵੀ ਆਪਾਂ ਨੇ ਜਿਹੜਾ ਕੁਛ ਲੈਣਾ ਹੁੰਦਾ ਨਾ ਵੀ ਨੌਵੀਂ ਨਹੀਂ, ਜਿਹੜਾ ਦਸਵੀਂ ਨੂੰ ਵਿਚਾਲਲਾ ਮੇਲਾ ਹੁੰਦਾ ਵੀ ਉਸੇ ਦਿਨ ਹੀ ਖਰੀਦ ਲਿਆ ਕਰਾਂਗੇ। ਸਾਨੂੰ ਐ ਸੀਗਾ ਅਸੀਂ ਉਸ ਦਿਨ ਘੁੰਮ ਕੇ ਆ ਗਏ ਦੁਕਾਨਾਂ 'ਤੇ, ਵੀ ਚਲੋ ਹੈ ਨਾ ਆਖਰੀ ਮੇਲੇ ਨੂੰ ਖਰੀਦਾਂਗੇ। ਵੀ ਹਾਲੇ ਦੁਕਾਨਾਂ ਵੀ ਨਹੀਂ ਲੱਗੀਆਂ ਸੀਗੀਆਂ ਉਦੋਂ ਮੀਂਹ ਪੈਂਦੇ ਕਰਕੇ, ਦੂਏ ਦਿਨ ਵੱਧ ਲੱਗੀਆਂ ਸੀਗੀਆਂ। ਉੱਦਣ ਅਸੀਂ ਕੁਛ ਵੀ ਨਹੀਂ ਲਿਆ ਹੈਗਾ ਅਤੇ ਦੂਏ ਦਿਨ ਸਾਤੋਂ ਘੁੰਮੇ ਨਹੀਂ ਹੋਇਆ ਹੈਗਾ। ਇੱਥੇ ਕੋਈ ਫਿਰ ਥੋੜ੍ਹਾ ਚਿਰ ਬਾਅਦ ਮੈਂ ਵਾਪਸ ਆ ਗਈ ਤੀ। ਜਸਕਰਨ ਫੋਨ 'ਤੇ ਫੋਨ ਕਰੀ ਗਿਆ, ਮੰਮੀ ਆ ਜਾ ਆ ਜਾ। ਅਤੇ ਫਿਰ ਮੈਂ ਵਿਚਾਲੇ ਛੱਡ ਕੇ ਆ ਗਈ, ਮੈਂ ਕਿਹਾ ਚੱਲ ਚੱਲੀਏ ਘਰ ਨੂੰ। ਉਸ ਤੋਂ ਬਾਅਦ ਫਿਰ ਜਾ ਹੀ ਨਹੀਂ ਹੋਇਆ ਹੈਗਾ, ਕਿਉਂਕਿ ਜੀ ਪਹਿਲਾਂ ਹੀ ਘਰੋਂ ਲੇਟ ਗਏ ਸੀ ਅਸੀਂ। ਘਰੋਂ 1 ਵਜੇ 12 ਵਜੇ ਗਈਆਂ ਸੀਗੀਆਂ ਅਤੇ 2 ਕੁ ਵਜੇ ਵਾਪਸ, ਹਾਂ, ਉੱਥੋਂ ਪੰਡਾਲ ਦੇ ਵਿੱਚ ਉੱਠ ਖੜ੍ਹੀਆਂ ਸੀਗੀਆਂ, ਮਤਲਬ ਸ਼ਾਇਦ 3 ਕੁ ਵਜੇ ਆ ਗਈਆਂ ਸੀਗੀਆਂ ਵਾਪਸ। ਸਾਰੇ ਪਾਸੇ ਰੌਲਾ ਹੀ ਰੌਲਾ ਪੈ ਰਿਹਾ, ਇੱਕ ਦੂਜੇ ਦੀ ਗੱਲ ਵੀ ਨਹੀਂ ਸੁਣਦੀ ਹੈਗੀ, ਇੰਨੀ ਭੀੜ ਭੜੱਕਾ ਸੀਗਾ। ਮੈਂ ਚਲੋ ਇੱਥੇ ਦੂਰ ਤੱਕ ਤੁਹਾਨੂੰ ਦਿਖਾਣਾ, ਦੂਰ ਤੱਕ ਲੈ ਕੇ ਆਈ ਸੀਗੀ ਦਿਖਾਉਣ ਵਾਸਤੇ, ਪਰਲੇ ਪਾਸੇ ਨਹੀਂ ਜਾ ਸਕੇ ਹੈਗੇ ਆਪਾਂ।
ਲਓ ਜੀ, ਆਪਾਂ ਆਪਣੇ ਘਰ ਕੋਲ ਆ ਗਏ। ਇੱਧਰ ਗਰਾਊਂਡ ਦੇ ਵਿੱਚ ਇਕੱਠ ਹੋਣ ਲੱਗ ਗਿਆ, ਸੰਗਤ ਕਾਫੀ ਆ ਗਈ।
ਸਰਦਾਰ ਭੀਮ ਸਿੰਘ ਜੀ ਪੰਚ ਸਾਹਿਬ, ਹੈਪੀ ਪੰਚ ਸਾਹਿਬ ਜੀ,
ਘੋਲ ਹਾਲੇ ਸਟਾਰਟ ਨਹੀਂ ਹੋਏ ਹੈਗੇ ਸ਼ਾਇਦ।
ਪੰਚ ਸਾਹਿਬ ਜੀ, ਸਾਡੇ ਅਵਤਾਰ ਸਿੰਘ ਜੀ ਪੰਚ,
ਕੱਲ ਮੈਂ ਸਮਾਪਤੀ ਦੀ ਬਣਾ ਨਹੀਂ ਸਕੇ ਤੇ ਕੱਲ ਵੀ ਮੋਟਰਸਾਈਕਲ ਦਿੱਤਾ ਸੀ ਮੁੰਡੇ ਨੂੰ, ਜਿਹੜਾ ਐਂਡ ਤੇ ਝੰਡੀ ਪੱਟੀ ਹੈ ਜੀ ਨੇ।
ਗੁਰਮੀਤ ਸਿੰਘ ਜੀ ਪੀਟਰ, ਸਮੁੱਚੀ ਪ੍ਰਬੰਧਕ ਕਮੇਟੀ ਦਾ
ਅੱਜ ਸ਼ਾਇਦ ਬੋਲਟ ਆ, ਕਈ ਹੋਰ ਚੀਜ਼ਾਂ ਨੇ।
ਲਾਲਾ ਪਹਿਲਵਾਨ ਜੀ ਰੈਫਰ ਦੀਆਂ ਸਲਾਵਾਂ ਲਈ ਅਖਾੜੇ ਪਾਸ਼ਾ ਦੇ ਵਿੱਚ ਪੁੱਜਣਗੇ। ਇੱਕ ਤਾਂ ਬੇਨਤੀ ਹੈ ਸਾਥੀ ਬੁਲਾਰਿਆਂ ਨੂੰ ਕਿ ਜਿਹੜਾ ਗਰਾਊਂਡ ਵਾਲਾ ਮੈਚ ਹੈ ਉਹ ਥੋੜਾ ਜ਼ਿਆਦਾ ਚੱਲਣ ਦਿਓ ਪਲੀਜ਼। ਬੇਨਤੀ ਹੈ, ਬਾਅਦ ਵਿੱਚ ਆਪਾਂ ਸਾਰਾ ਦੰਗਲ ਥੋੜਾ ਨੇੜੇ ਲਾ ਲਈਏ, ਇਹ ਰਿਕਵੈਸਟ ਹੈ। ਦੂਜੀ ਬੇਨਤੀ ਹੈ ਪਹਿਲਵਾਨ ਵੀਰਾਂ ਨੂੰ, ਤੀਜੀ ਵਾਰ ਪਰਚੀ ਜਿਹੜੀ ਨਹੀਂ ਬੋਲੀ ਜਾਣੀ, ਪਰਚੀ ਇੱਥੇ ਹੀ ਰੱਖ ਲੈਣੀ ਹੈ ਮੇਰੇ ਕੋਲ ਹੀ।
ਚੱਲ ਹੁਣ ਇਹਦੇ ਨਾਲ ਟਾਈਮ ਨਾਲ ਚਲੇ ਜਾਓ ਸਮਰਾਲੇ ਤੋਂ, ਨਹੀਂ ਫਿਰ ਉਹ ਅਸੀਂ ਤਾਂ ਉੱਥੇ ਉਹ
ਗੁਰਵਿੰਦਰ ਹੈ, ਜਗਵਿੰਦਰ ਹੈ ਗੱਗੜਵਾਲ ਤੇ ਕਰਨ ਪਹਿਲਵਾਨ ਵਾਲਾ।
ਚੱਲ ਆਏ।
ਹੈਲੋ।
ਕੁਛ ਨਹੀਂ, ਹਾਂ ਬਣਾਉਂਦੀ ਸੀ।
ਹੈਗੀ ਆ।
ਦੇਖੋ ਜੀ ਭੀੜ ਇੱਥੇ ਤੋਂ ਆ ਹਲੇ, ਇੱਥੋਂ ਲੈ ਕੇ ਉਹ ਤੱਕ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਹਾਲੇ ਉਧਰ ਥੱਲੇ ਮੈਂ ਗਈ ਨਹੀਂ ਹਾਲੇ ਉਧਰੋਂ। ਮੈਂ ਤਾਂ ਭਾਂਡੇ ਭੁੰਡੇ ਮਾਂਜਦੀ ਸੀ, ਬਹੁਤ ਜ਼ਿਆਦਾ ਇਕੱਠੇ ਹੋ ਗਏ ਸੀਗੇ, ਕਿਉਂ ਲਾਈਟ ਹੈ ਨਹੀਂ ਸੀਗੀ, ਇਕੱਠੇ ਕਰ ਕਰ ਰੱਖੀ ਗਏ। ਹੁਣ ਮਾਂਜਣ ਲੱਗੀ ਹੋਈ ਸੀਗੀ, ਲਾਈਟ ਆਈ ਸੀ। ਮੋਟਰਸਾਈਕਲ ਕੁਛ ਇੱਥੇ ਖੜਾ ਗਏ, ਕੁਛ ਇੱਧਰ ਆਪਣੇ ਵੱਲ ਖੜੇ ਨੇ, ਕੁਛ ਉਹ ਬਾਹਰ ਖੜੇ ਨੇ, ਹਾਲੇ ਆਈ ਜਾਂਦੇ ਨੇ। ਬਹੁਤ ਜ਼ਿਆਦਾ ਭੀੜ ਹੋ ਗਈ।
ਬੱਬਲ ਪਹਿਲਵਾਨ ਆਲਮ ਜੀ ਪਰਚੀ ਲੱਗੀ ਬੱਬਲ ਅਰਸ਼ ਬਾਬਾ ਵਾਲਾ ਜੀ ਰਣਜੀਤ ਨਾਲੇ ਸਰਕਾਰ ਸਰਦਾਰ ਅਮਰੀਕ ਸਿੰਘ ਜੀ ਆ ਉਹਨਾਂ ਦੇ ਵੱਲੋਂ ਜਿਹੜਾ ਹਜ਼ਾਰ ਹਜ਼ਾਰ ਰੁਪਏ ਲੱਗਿਆ ਹੋਇਆ, ਨੋਟ ਕਰਿਓ, ਜਿਹੜੀਆਂ ਕੁਸ਼ਤੀਆਂ ਚੱਲਦੀਆਂ। ਸਤਨਾਮ ਮਾਛੀਵਾੜਾ ਪੁੱਜ ਗਿਆ ਸੋਨੀ ਪਹਿਲਵਾਨ ਜੀ ਸਿਉੜਾ। ਬਸ ਸਾਡੇ ਲਾਲੀ ਪਹਿਲਵਾਨ ਜੀ ਵਾਹ ਵੀ ਵਾਹ, ਲਾਓ ਲੱਗੂ ਉੱਪਰਲੇ ਪਾਸੇ ਆ। ਪਰ ਹਰ ਕ੍ਰਿਸ਼ਨ ਸਮੇਂ ਦੀ ਬਾਤ ਕੌਣ ਜਿੱਤਦਾ ਕੌਣ ਹਾਰਦਾ ਨੌਜਵਾਨਾਂ ਦਰਮਿਆਨ, ਪਰ ਇਧਰਲੇ ਪਾਸੇ ਗੁਰਨਾਮ ਤੇ ਜੱਸ ਬਾਤ ਸਮੇਂ ਦੀਆਂ ਉਹ ਬੱਲੇ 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 ਤੇ ਨਾਲੇ ਰਵੀ ਰੌਣੀ ਵਾਲਾ ਜਿੱਤਿਆ ਕੁਸ਼ਤੀ ਵਿੱਚੋਂ ਪੁਆਇੰਟ ਦੇ ਦਰ ਤੇ। ਰਵੀ ਰਵੀ ਸਾਡੇ ਕੋਲ ਪੈਸੇ ਲੈ ਕੇ ਦੋਨੋਂ ਪਹਿਲਵਾਨ ਗੌਰਵ ਤੇ ਰਵੀ ਵਾਹ ਬਈ ਸੋਨੀ ਪਹਿਲਵਾਨ ਦੀ ਸਿਉੜਾ ਵਿੱਚ ਆ ਜੇ। ਵਾਹ ਤੇਰੇ ਜਵਾਨਾ ਪੰਜਾਬ ਕੇ ਪਹਿਲਵਾਨ ਸੋਨੀ ਪਹਿਲਵਾਨ ਦੀ ਸਿਉੜਾ ਕਈ ਵਾਰ ਇੱਥੇ ਝੱਟੀਆਂ ਤੇ ਲੜੀਆਂ ਕੁਸ਼ਤੀਆਂ। ਔਰ ਦੂਸਰੇ ਪਾਸੇ ਸਤਨਾਮ ਪਹਿਲਵਾਨ ਮਾਛੀਵਾੜਾ।
ਇਹ ਪਹਿਲਵਾਨ ਖਾੜੇ ਦਾ ਪੁਜਾਰੀ ਹੈ, ਇਹ ਪਹਿਲਵਾਨ ਸਿਹਤ ਦਾ ਪੁਜਾਰੀ ਹੈ, ਬੜੀ ਲੰਮੀ ਪਹਿਲਵਾਨੀ ਕੀਤੀ ਹੈ।
ਲਓ ਜੀ, ਆ ਹੈਗਾ ਸ਼ਾਮ ਦਾ ਟਾਈਮ ਤੇ ਮੈਂ ਧਾਰਾਂ ਵਗੈਰਾ ਚੋ ਕੇ ਵਿਹਲੀ ਜੀ ਥੋੜ੍ਹੀ ਜਿਹੀ ਹੋ ਕੇ ਇਹਨਾਂ ਕੋਲ ਆ ਗਈ ਸੀਗੀ ਗੱਲਾਂ ਮਾਰਨ। ਇੱਥੇ ਬੈਠੀਆਂ ਸੀਗੀਆਂ ਬੀਬੀ ਹੁਣੀ, ਗੱਲਾਂ ਮਾਰ ਰਹੀਆਂ ਸੀਗੀਆਂ। ਇੱਕ ਅਟਾਲਾਂ ਵਾਲੀ ਮਾਮੀ ਆਏ ਹੋਏ ਸੀ, ਇੱਧਰ ਮੇਰੀ ਨਣਦਾਂ ਬੈਠੀਆਂ ਸੀਗੀਆਂ ਤੇ ਬੀਬੀ ਬੈਠੀ ਸੀ। ਬੈਠ ਕੇ ਇੱਥੇ ਗੱਲਾਂ ਮਾਰੀਆਂ। ਤੇ ਇਹ ਹੈਗਾ ਜੀ ਜਦੋਂ ਮੋਟਰਸਾਈਕਲ ਵਗੈਰਾ ਲੈ ਕੇ ਆਏ ਨੇ ਢੋਲਾਂ ਦੇ ਨਾਲ, ਢੋਲ ਦੇ ਨਾਲ। ਫਿਰ ਇੱਥੇ ਅਰਦਾਸ ਕਰਾ ਕੇ ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਵਾੜਦੇ ਹੁੰਦੇ ਆ। ਇਸ ਤੋਂ ਬਾਅਦ ਝੰਡੀ ਲੈ ਕੇ ਆਉਣਗੇ। ਝੰਡੀ ਜੀ ਬਹੁਤ ਜ਼ਿਆਦਾ ਭਾਰੀ ਹੋ ਜਾਂਦੀ ਆ, ਬਹੁਤ ਜ਼ਿਆਦਾ ਵਜ਼ਨ ਹੋ ਜਾਂਦਾ ਤੇ ਬਹੁਤ ਔਖੀ ਲੈ ਕੇ ਆਉਂਦੇ ਨੇ ਚੱਕ ਕੇ। ਦੇਖੋ, ਤੁਹਾਨੂੰ ਦਿਖਾਉਂਦੇ ਇੱਥੇ ਝੰਡੀ ਆਊਗੀ। ਤੇ ਧੰਨ ਧੰਨ ਬਾਬਾ ਸੁੰਦਰ ਦਾਸ ਜੀ ਦਾ ਸਾਲਾਨਾ ਜੋੜ ਮੇਲਾ ਬਹੁਤ ਹੀ ਹੁੰਮ ਹੁਮਾ ਕੇ ਭਰਦੇ ਆ ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਦੇਖਣ। ਬਹੁਤ ਜ਼ਿਆਦਾ ਸੁੱਖਾਂ ਬਾਹਰ ਆਉਂਦੀਆਂ ਨੇ ਜੀ। ਮੇਰੇ ਨਾਲ ਤਾਂ ਬਹੁਤ ਹੱਡ ਬੀਤੀਆਂ ਮੇਰੀਆਂ ਬਹੁਤ ਜ਼ਿਆਦਾ ਪੂਰੀਆਂ ਹੋਈਆਂ ਹੋਈਆਂ ਨੇ। ਮੈਂ ਇੱਥੇ ਮੋਟਰਸਾਈਕਲ ਆ ਗਏ ਬੋਲਟ, ਇਹ ਤਿੰਨ ਬੋਲਟ ਦੇਣੇ ਸੀਗੇ ਝੰਡੀ 'ਤੇ, ਤੇ ਇਹ ਲੈ ਕੇ ਆਏ ਨੇ। ਦੇਖੋ ਝੰਡੀ ਕਿੰਨੇ ਜਣੇ ਚੱਕੀ ਆ ਰਹੇ ਨੇ। ਹੁਣ ਇੱਥੇ ਕਰਨਗੇ ਅਰਦਾਸ, ਅਰਦਾਸ ਤੋਂ ਬਾਅਦ ਗਰਾਊਂਡ ਦੇ ਵਿੱਚ ਲੈ ਕੇ ਜਾਣਗੇ। ਐਤਕੀ ਝੋਟੀ ਨਹੀਂ ਹੈਗੀ, ਨਹੀਂ ਤਾਂ ਅੱਗੇ ਝੋਟੀਆਂ ਵੀ ਹੁੰਦੀਆਂ ਨੇ, ਉਹ ਵੀ ਭਲਵਾਨਾਂ ਨੂੰ ਦਿੰਦੇ ਨੇ। ਹੁਣ ਐਤਕੀ ਕੜੇ ਵਗੈਰਾ ਵਿੱਚ ਸ਼ਾਂਪਾਂ, ਬੋਲਟ ਮੋਟਰਸਾਈਕਲ ਜ਼ਿਆਦਾ ਸੀਗੇ, ਇੱਕ ਪਲੈਟੀਨਾ ਸੀਗਾ ਤੇ ਚਾਰ ਮੋਟਰਸਾਈਕਲ ਸੀਗੇ ਬੋਲਟ ਸਣੇ, ਤੇ ਇਹ ਦੇਣਗੇ। ਹਾਲੇ ਸੰਗਤ ਮਤਲਬ ਹਾਲੇ ਆਉਣ ਨਹੀਂ ਲੱਗੀ ਹੈਗੀ, ਹੌਲੀ ਹੌਲੀ ਭੀੜ ਵਧੂਗੀ, ਫਿਰ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ। ਤੇ ਗਾਹਾਂ ਨੂੰ ਇਹਨਾਂ ਨੇ ਬਾਬਾ ਬੁੱਢਾ ਦਲ ਵਾਲਿਆਂ ਨੇ ਘੋੜੀ ਦੇਣਗੇ ਉਹ, ਉਹਨਾਂ ਨੇ ਘੋੜੀ ਦੀ ਅਨਾਊਂਸਮੈਂਟ ਕਰਾਈ ਆ, ਨੌਕਰੀ ਘੋੜੀ ਦੇਣੀ ਆ। ਤੇ ਜਿਨ੍ਹਾਂ ਨੇ ਮਤਲਬ ਅਗਲੇ ਸਾਲ ਕੁਛ ਨਾ ਕੁਛ ਦੇਣਾ ਹੁੰਦਾ, ਉਹ ਇਸ ਮੇਲੇ ਦੇ ਵਿੱਚ ਅਨਾਊਂਸਮੈਂਟ ਕਰਾ ਦਿੰਦੇ ਹੁੰਦੇ ਆ ਵੀ ਅਸੀਂ ਗਾਹਾਂ ਨੂੰ ਆਹ ਚੀਜ਼ ਦੇਣੀ ਆ। ਤੇ ਫਿਰ ਉਹ ਲੈ ਫਿਰ ਅਗਲੇ ਮੇਲੇ ਨੂੰ ਮਤਲਬ ਪੋਸਟਰ ਦੇ ਵਿੱਚ ਲਿਖੀ ਹੁੰਦੀ ਆ ਵੀ ਇੰਨਾ ਕਿਹਨੇ ਕੀ ਕੁਛ ਦੇਣਾ। ਦੇਖੋ ਕਿੰਨਾ ਇਕੱਠ ਹੋ ਗਿਆ। ਇੱਥੇ ਜੀ ਹਨੇਰਾ ਹੋ ਚੁੱਕਿਆ ਸੀਗਾ, 8 ਵੱਜ ਗਏ ਸੀਗੇ, ਹਾਲੇ ਵੀ ਸਮਾਪਤੀ ਨਹੀਂ ਹੋਈ ਸੀਗੀ ਘੋਲਾਂ ਦੀ, ਬਹੁਤ ਜ਼ਿਆਦਾ ਟਾਈਮ ਲੱਗ ਗਿਆ।
ਆਖਰੀ ਝੰਡੀ ਦੀ ਕੁਸ਼ਤੀ ਨੂੰ। ਤੇ ਦੇਖੋ, ਬਹੁਤ ਜ਼ਿਆਦਾ ਸੰਗਤ ਮੁੜ ਵੀ ਗਈ ਸੀਗੀ, ਬਹੁਤ ਹਾਲੇ ਹੈਗੇ ਵੀ ਸੀਗੇ ਦੂਰ, ਜਿਹੜੇ ਦੂਰੋਂ ਆਏ ਸੀਗੇ, ਮਤਲਬ ਉਹ ਲੋਕ ਮੁੜ ਗਏ ਸੀਗੇ, ਜਿਹੜੇ ਨੇੜੇ ਤੇੜੇ ਵਾਲੇ ਸੀਗੇ ਉਹ ਹਾਲੇ ਇੱਥੇ ਹੀ ਸੀਗੇ। ਹਾਲੇ ਝੰਡੇ ਦੀ ਸਮਾਪਤੀ ਨਹੀਂ ਹੋਈ ਸੀਗੀ, ਟਾਈਮ ਲੱਗਦਾ ਸੀਗਾ, ਕਿਉਂਕਿ ਜੀ ਭਲਵਾਨ ਅੜ ਜਾਂਦੇ ਨੇ, ਢਹਿੰਦੇ ਨਹੀਂ ਛੇਤੀ ਛੇਤੀ ਝੰਡੀ ਵਾਲੇ, ਕਾਫੀ ਟਾਈਮ ਲੱਗ ਜਾਂਦਾ ਇਹਨਾਂ ਨੂੰ ਘੁਲਦਿਆਂ ਨੂੰ ਹੋ ਜਾਂਦਾ। ਅਤੇ ਜਦੋਂ ਫਿਰ ਇਹ ਝੰਡੀ ਦੀ ਸਮਾਪਤੀ ਹੁੰਦੀ ਹੈ, ਉਸ ਤੋਂ ਬਾਅਦ ਇੱਕ ਲਖਤ ਮਤਲਬ ਲੋਕ ਜਾਂਦੇ ਨੇ ਘਰਾਂ ਨੂੰ, ਫਿਰ ਬਹੁਤ ਜ਼ਿਆਦਾ ਸੜਕ 'ਤੇ ਭੀੜ ਹੋ ਜਾਂਦੀ ਹੈ, ਲੰਘ ਵੀ ਨਹੀਂ ਹੁੰਦਾ ਹੈਗਾ। ਲਾਈਟਾਂ ਹੀ ਲਾਈਟਾਂ ਪੈ ਰਹੀਆਂ ਸੀਗੀਆਂ ਹੁਣ। ਬਸ ਜੀ, ਇਹ ਤੋਂ ਬਾਅਦ ਰੌਣਕ ਮੇਲਾ ਸਮਾਪਤ ਹੋ ਜਾਣਾ ਆਪਣਾ, ਅਤੇ ਹੁਣ ਅਗਲੇ ਸਾਲ ਹੋਊਗਾ ਇਕੱਠ, ਅਗਲੇ ਸਾਲ ਮਿਲਣਗੇ ਸਾਰੇ। ਸਭ ਨੇ ਹੁਣ ਆਪੋ ਆਪਦੇ ਘਰਾਂ ਨੂੰ ਚਲੇ ਜਾਣਾ ਜਿਹੜੇ ਇਕੱਠੇ ਮੇਲੇ ਨੂੰ ਹੋਏ ਨੇ ਇਕੱਠੇ। ਬਹੁਤ ਜ਼ਿਆਦਾ ਮਤਲਬ ਜਿਹੜੀਆਂ ਭੈਣਾਂ ਸਹੇਲੀਆਂ ਆਪਣੀਆਂ ਮੇਲੇ ਦੇ ਵਿੱਚ ਪਹਿਲੀ ਵਾਰ ਮਿਲਦੀਆਂ ਨੇ, ਹੈ ਨਾ, ਕਈ ਮਿਲੀਆਂ ਨੇ ਮੇਰੇ ਨਣਦਾਂ ਨੂੰ, ਪਤਾ ਨਹੀਂ ਕਦੀਆਂ ਕੁ ਵਿਛੜੀਆਂ ਹੋਣਗੀਆਂ।
ਜੈ ਜੈ ਜੈ।
ਇਹ ਮੇਲਾ ਇੱਕ ਇਹੋ ਜਿਹਾ ਹੀ ਆ, ਹੈ ਨਾ, ਵੀ ਜਿਹੜੇ ਆਪਣੇ ਭੈਣ ਭਰਾ ਆਪਣੇ ਨਾਲ ਪੜ੍ਹਦੇ ਹੁੰਦੇ ਨੇ ਜਾਂ ਆਪਣੇ ਫਰੈਂਡ, ਵੈਸੇ ਫਰੈਂਡ ਸਰਕਲ ਵਾਲੇ ਹੁੰਦੇ ਨੇ ਨਾ, ਇਸ ਮੇਲੇ ਦੇ ਵਿੱਚ ਇਕੱਠੇ ਹੋ ਜਾਂਦੇ ਨੇ। ਊਂ ਤਾਂ ਜੀ ਕਿੱਥੇ ਇਕੱਠੇ ਹੁੰਦੇ ਨੇ, ਹੈ ਨਾ, ਮੇਲੇ ਦੇ ਵਿੱਚ ਪਛਾਣ ਕੇ ਚਲੋ ਇੱਕ ਦੂਜੇ ਨੂੰ ਮਿਲ ਲੈਂਦੇ ਨੇ। ਕਾਫੀ ਮਿਲੇ ਨੇ, ਕਈ ਮਿਲੀਆਂ ਨੇ ਕੁੜੀਆਂ ਇਹਨਾਂ ਨੂੰ। ਅਤੇ ਚਲੋ ਜੀ, ਹੁਣ ਅਗਲੇ ਸਾਲ ਹੋਣਗੇ ਇਕੱਠੇ ਸਾਰੇ। ਅਤੇ ਇਸ ਤਰ੍ਹਾਂ ਜੀ ਆਪਣਾ ਮੇਲਾ ਇਹ ਹੋ ਗਿਆ ਖੁਸ਼ੀ ਖੁਸ਼ੀ ਸਮਾਪਤ।
ਸਵੇਰੇ ਹੋਣ
ਅਤੇ ਜੇ ਤੁਹਾਨੂੰ ਵੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ।
ਤਾਂ ਢਿੱਡ ਦੁਖਣ ਲੱਗ ਜਾਣਾ, ਕੁਛ ਨਾ ਕੁਛ ਖਾਈ ਜਾਣਾ।
Okay, bye bye.